ਹੈਲੋ ਬਈ, ਅੱਜ ਪਤਾ ਕੀ ਹੈ, ਦਿੜਬੇ ਬਈ ਮਾਲ ਚਾਰਨ ਆਏ ਤੇ 1-1:30 ਵਜੇ ਬਈ ਪਾਣੀ ਪਿਲਾਤਾ ਇੱਥੇ ਖੇਲ ਤੇ, ਪਤਾ ਨਹੀਂ ਦਵਾਈ ਤੀ ਬਈ, ਪਤਾ ਨਹੀਂ ਕੀ ਤੀ, ਆਹ 10 ਨਗ ਮਰ ਗਏ ਬਈ। ਆ ਦੇਖ ਲਓ, ਆ ਪਏ ਨੇ ਕੱਲੇ ਕੱਲੇ। ਇਹ ਰਾਜੂ ਦੇ ਨੇ ਬਈ, ਇਸ ਤਾਂ ਫੋਨ ਕਰਕੇ ਬੁਲਾਇਆ ਪਾਲੀ ਤੇ ਵਿਚਾਰੇ ਮਾਲ ਚਾ, ਇਹਨਾਂ ਨੂੰ ਕਿਹੜਾ ਪਤਾ ਸੀਗਾ, ਹੁਣ ਪਾਲੀਆਂ ਨੂੰ ਪਾਣੀ ਪੀ ਗਈਆਂ ਬਈ ਇੱਥੇ।
ਅਣਸਰਦੀ ਨੂੰ ਹੋ ਗਿਆ।
ਆ ਹੁਣ ਇਹ ਲਿਆਂਦੀਆਂ ਨੇ ਬਈ, ਹੁਣ ਦੱਸ ਇਹਨਾਂ ਦਾ ਕੀ ਕਰੀਏ, ਪਾਣੀ ਪੀਤਾ ਹੈਗਾ, ਹੋਰ ਕੁਛ ਖਾਧਾ ਨਹੀਂ ਖਾਧਾ ਨਹੀਂ, ਹੁਣ ਗਰੀਬ ਬੰਦਾ ਬਈ ਤਾਂ ਮਾਰਿਆ ਗਿਆ।
25-25 ਹਜ਼ਾਰ ਨੂੰ ਮਹਿੰਗੇ ਭਾਅ ਦੀਆਂ ਭੇਡਾਂ ਦੀ। 25-25 ਹਜ਼ਾਰ ਦੀਆਂ ਬਾਈ ਤਿਆਰੀ।
ਹਾਂ, ਸੂਈ ਹੋਈ ਹੈ ਨਾ।
ਇਹ ਸੂਈ ਹੋਈ ਤੀ।
ਆਹ ਸੂਈ।
ਆ ਦਵਾਈ
ਵਾਸਤੇ ਹੁੰਦੀ ਆ, ਵਿੱਚ ਭੁੰਡੀ ਬੜੀ ਹੁੰਦੀ ਆ ਉਹਦੇ।
ਮਰ ਗਈ ਇਹ?
ਉਹ ਤਾਂ ਮਰ ਗਈ।
ਕਿਹੜੀ? ਆ ਜਿਉਂਦੀ ਆ ਕੱਲੀ।
ਇਹ ਨਹੀਂ ਬਚਦੀ।
ਬਚਦੀ ਨਹੀਂ, ਇਹ ਵੀ ਨਹੀਂ ਬਚਦੀ।
ਇਹ ਵੀ ਗਈ। ਝੱਗ ਆ ਰਹੇ ਨੇ ਇਹਦੇ।
ਖੂਨ ਵੀ ਆਇਆ ਪਿੱਛੋਂ ਦੀ ਵੀ ਖੂਨ ਆਇਆ। ਪਿੱਛੇ ਤੋਂ ਲਹੂ ਆ ਰਿਹਾ ਭੇਡਾਂ ਦੇ ਖੂਨ।
ਖੂਨ ਆ, ਅੰਦਰ ਪੇਟੀਆਂ ਪਾੜਤੀਆਂ ਦਵਾਈ ਨੇ।
ਦਵਾਈ ਤੇਜ਼ ਸੀ।
ਦਵਾਈ। ਦੋਸਤੋ, ਮੇਰੀ ਬੇਨਤੀ ਹੈ ਭਾਈ, ਮੇਰੇ ਪਾਲੀ ਤੇ ਬਾਹਰ ਹੈ ਤੇ ਮੈਂ ਮੰਡੀ ਤੋਂ ਮੁੜ ਕੇ ਆਇਆ। ਜਿਹੜੀ ਅੱਜ ਦੁਰਘਟਨਾ ਹੋਈ ਹੈ, ਆ ਪਾਲੀਆਂ ਨੂੰ ਕੋਈ ਪਤਾ ਨਹੀਂ ਵੀ ਬਾਣਾਂ ਦੇ ਵਿੱਚ ਕੀ ਸੀ ਕੀ ਨਾ, ਕਿੱਥੇ ਦਵਾਈ ਪਾਈ ਹੋਈ ਹੈ ਕਿੱਥੇ ਨਾ। ਤੇ ਮੈਂ ਤਾਂ ਮਹੀਨਾ ਹੋ ਗਿਆ ਬਈ ਉਧਾਰ ਤਿਆਰੀ ਤੋਂ ਲੈ ਕੇ ਆਇਆ ਸੀ ਭੇਡਾਂ 25-25 ਹਜ਼ਾਰ ਨੂੰ, ਜਿਨ੍ਹਾਂ ਦੇ ਕਿ ਹਜੇ ਮੈਂ ਪੈਸੇ ਵੀ ਨਹੀਂ ਦਿੱਤੇ। ਜਾ ਕੇ ਪੁੱਛ ਵੀ ਸਕਦੇ ਹੋ, ਕੋਈ ਝੂਠ ਨਹੀਂ। ਆ ਭੇਡਾਂ ਦੀ ਤੁਹਾਨੂੰ ਵੀਡੀਓ ਆ ਰਹੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਾਈ ਮੇਰਾ 10 ਭੇਡਾਂ ਐਨ ਵਧੀਆ ਮਰ ਗਈਆਂ ਤਾਜ਼ੀਆਂ ਸੂਣ ਵਾਲੀਆਂ, ਵਿੱਚ ਇੱਕ ਛੱਤਰੀ ਸੂਈ ਹੋਈ ਤਾਜ਼ੀ ਆ ਪਈ ਹੈਗੀ ਪਹਿਲੇ ਸੂਏ, ਬਾਕੀ ਆ ਗੱਭਣਾਂ ਭੇਡਾਂ ਤਾਜ਼ੀਆਂ ਸੂਣ ਵਾਲੀਆਂ। ਬਾਕੀ ਨੂੰ ਅਸੀਂ ਹਜੇ ਦਵਾਈ ਬੂਟੀ ਦੇਣ ਲੱਗ ਰਹੇ ਆ ਦਬਾ ਦਬ। ਆ ਮਾਲ ਸਾਡਾ ਬਾਣਾਂ ਦੇ ਵਿੱਚ ਬੈਠਾ ਹੈ, ਇੱਥੇ ਆ ਕੇ ਮਾਲ ਨੂੰ ਪਤਾ ਨਹੀਂ ਕੀ ਹੋ ਗਿਆ, ਦਬਾ ਦਬ ਗਿਰ ਗਿਆ ਮਾਲ ਇੱਕ ਲਖਤ। ਜਿਵੇਂ ਕੋਈ ਆਹ ਕੋਠੇ ਲਵੇ ਪਾਣੀ ਪੀਤਾ ਮੋਟਰ ਤੇ, ਪਾਣੀ ਅਸੀਂ ਪੀ ਕੇ ਦੇਖਿਆ, ਪਾਣੀ ਦੇ ਵਿੱਚ ਸਾਨੂੰ ਕੋਈ ਇਹੋ ਜਿਹੀ ਦਵਾਈ ਨਹੀਂ ਚਮਕੀ ਵੀ ਕੀ ਹੋਇਆ ਜਾਂ ਕੀ ਨਾ ਹੋਇਆ, ਉਹ ਪ੍ਰਮਾਤਮਾ ਨੂੰ ਪਤਾ ਹੈ।
ਪਾਣੀ ਪੀਤਾ ਬਈ ਆ।
ਵੀ ਹੱਥ ਬੰਨ੍ਹ ਕੇ ਮੈਂ ਵੱਧ ਤੋਂ ਵੱਧ ਸਾਰਿਆਂ ਨੂੰ ਵੀ ਵੀਡੀਓ ਨੂੰ ਵੱਧ ਤੋਂ ਵੱਧ ਦੇਖ ਕੇ ਗਾਹਾਂ ਦੀ ਗਾਹਾਂ ਸ਼ੇਅਰ ਕਰੋ, ਵੀ ਜਿੰਨੀ ਕੁ ਕਿਸੇ ਤੋਂ ਸਹਾਇਤਾ ਹੁੰਦੀ ਹੋਵੇ ਕਰ ਸਕਦਾ ਮੇਰਾ ਵੀਰ, ਨਹੀਂ ਕਰ ਸਕਦਾ ਤਾਂ ਵੀ ਕੋਈ ਗੱਲ ਨਹੀਂ ਬਾਈ। ਤੁਹਾਡੇ ਬਹੁਤ ਬਹੁਤ ਧੰਨਵਾਦ ਵੀਰ ਜੀ, ਪਰ ਨੁਕਸਾਨ ਮੇਰਾ ਬਹੁਤ ਹੋ ਗਿਆ। ਜਿਹੜੀਆਂ ਕਿ ਦੂਏ ਦੂਏ ਪਹਿਲੇ ਪਹਿਲੇ ਸੂਏ ਸੂਣ ਵਾਲੀਆਂ ਤਾਜ਼ੀਆਂ ਭੇਡਾਂ ਅੱਜ ਕਾਲ ਚਲਾਣਾ ਕਰ ਗਈਆਂ, ਇੱਕੋ ਲਖਤ ਬਾਣਾ ਦੇ ਵਿੱਚ ਆ ਕੇ ਮਰ ਗਈਆਂ ਉਹ ਡਿੱਗ ਡਿੱਗ ਕੇ। ਮੈਂ ਰਸਤੇ ਦੇ ਵਿੱਚੋਂ ਬੱਸ ਮਹਿਲਾ ਚੌਂਕ ਤੋਂ ਮੁੜ ਕੇ ਆਇਆ, ਬਾਹਰ ਮੰਡੀਆਂ 'ਚ ਜਾਂਦਾ ਸੀ।
ਇਹ ਵੀ ਗਈ, ਇਹ ਵੀ ਮਰ ਗਈ।
ਮਰ ਗਈ ਇਹ ਵੀ।
ਤੇ ਸਾਰੀਆਂ ਭੇਡਾਂ ਮੇਰੀਆਂ ਖਤਮ ਹੋ ਗਈਆਂ, ਮੱਝਾਂ ਵਰਗੀਆਂ ਭੇਡਾਂ ਤੀਆਂ ਬਾਈ।
ਇਹ ਵੀ ਮਰ ਗਈ।
ਮਰ ਗਈਆਂ, ਸਾਰੀਆਂ ਮਰ ਗਈਆਂ ਸਾਰੀਆਂ।
ਚੱਲ ਮਰ ਗਿਆ, ਕੋਈ ਗੱਲ ਨਹੀਂ, ਜਿਹੜਾ ਕੁਛ ਹੋ ਗਿਆ।
ਆ ਲੇਲਾ ਰਹਿ ਗਿਆ ਬਸ।
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਬਾਈ, ਨੁਕਸਾਨ ਬਹੁਤ ਹੋ ਗਿਆ। 2.5-3 ਲੱਖ ਦਾ, 25-25 ਹਜ਼ਾਰ ਦੀਆਂ ਪਿਆਰੀ ਤੋਂ ਲਿਆ ਸੀ ਬਾਈ ਭੇਡਾਂ। ਚਾਹੇ ਫੋਨ ਕਰਕੇ ਪੁੱਛ ਲਓ, ਚਾਹੇ ਜਾ ਕੇ ਪੁੱਛ ਸਕਦੇ ਹੋ। ਆਹ ਹੁਣੇ ਆਈਆਂ ਨੇ, ਸਾਰੀ ਮਹੀਨੇ ਹੀ ਹੋਇਆ ਬਾਈ, ਇਹਲੇ ਪੈਸੇ ਦੇਣੇ ਨੇਗੇ। ਆਹ ਤੁਹਾਡੇ ਸਾਹਮਣੇ ਆ ਬਾਈ।
ਕੀ ਪਤਾ ਹੁਣ ਬਾਹਰ ਪਾਲੀਆਂ ਨੂੰ ਵੀ ਕੀ ਖਾ ਜਾਣਾ।
ਪਰ ਇੱਕ ਜ਼ਿਮੀਦਾਰ ਭਾਈਆਂ ਨੂੰ ਵੀ ਕਹਿੰਦੇ ਆਗੇ ਬਈ, ਆਹ ਖੇਲਾਂ ਖੂਲਾਂ 'ਚ ਵਿਚਾਰੇ ਦਵਾਈ ਦਵੂਈ ਪਾਉਂਦੇ ਨੇ ਬਈ, ਇਹਨਾਂ ਨੂੰ ਵੀ ਦੇਖ ਕੇ ਮਾੜਾ ਜਿਹਾ ਮੱਕੀ ਮੁੱਕੀ 'ਚ ਕਰਦੇ ਨੇ, ਖੇਲ 'ਚ ਕੋਈ ਬੰਦਾ ਪਾਣੀ ਪੀ ਲੇ, ਕੋਈ ਪਸ਼ੂ ਪੀ ਲੈਂਦਾ ਬਈ।
ਹਾਂਜੀ ਹਾਂਜੀ ਹਾਂਜੀ
ਹੱਥ ਬੰਨ ਕੀ ਬੇਨਤੀ ਹੈ ਬਈ, ਤੁਸੀਂ ਵੀ ਆਪਦਾ ਦੇਖ ਕੇ ਬਈ, ਹੁਣ ਪਸ਼ੂ ਨੇ, ਅਣਜਾਣ ਪਸ਼ੂ ਨੇ ਤਾਂ ਭੱਜ ਕੇ ਪਾਣੀ ਤੇ ਲੱਗਦੇ ਨੇ ਬਈ।
ਹਾਂਜੀ ਹਾਂਜੀ। ਬਾਈ ਮੇਰੀਆਂ ਮਰਜ਼ੀਆਂ ਭੇਡਾਂ ਮੈਂ ਤੁਰਦਾ ਦੀ ਗੱਡੀ ਚੋਂ ਪਾ ਕੇ ਪਾਵਾਂਗਾ।